ਆਸਾ ਮਹਲਾ ਪਹਿਲਾ। ਕਰਮ ਕਰਤੂਤ ਬੇਲ ਬਿਸਥਾਰੀ, RAM ਨਾਮ ਫਲ ਹੁਆ। ਤਿਸ ਰੂਪ ਨ ਰੇਖ ਅਨਾਹਦ ਵਾਜੈ, ਸ਼ਬਦ ਨਿਰੰਜਨ ਕੀਆ। ਕਰੇ ਵਖਿਆਨ ਜਾਣੈ ਜੇ ਕੋਈ, ਅੰਮ੍ਰਿਤ ਪੀਵੈ ਸੋਈ। ਰਹਾਉ। ਜਿਨ ਪੀਆ ਸੇ ਮਸਤ ਭਏ ਹੈ, ਟੂਟੇ ਬੰਧਨ ਫਾਹੇ। ਜੋਤੀ ਜੋਤ ਸਮਾਨੀ ਭੀਤਰ, ਤਾਂ ਛੋਡੇ ਮਾਇਆ ਕੇ ਲਾਹੇ। ਸਰਬ ਜੋਤ ਰੂਪ ਤੇਰਾ ਦੇਖਿਆ, ਸਗਲ ਭਵਨ ਤੇਰੀ ਮਾਇਆ। ਰਾਰੈ ਰੂਪ ਨਿਰਾਲਮ ਬੈਠਾ, ਨਦਰ ਕਰੇ ਵਿੱਚ ਛਾਇਆ। ਬੀਨਾ ਸ਼ਬਦ ਵਜਾਵੈ ਜੋਗੀ, ਦਰਸ਼ਨ ਰੂਪ ਅਪਾਰਾ। ਸ਼ਬਦ ਅਨਾਹਦ ਸੋ ਸ਼ਹਿ ਰਾਤਾ, ਨਾਨਕ ਕਹੈ ਵਿਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਆਸਾ ਰਾਗ ਦਾ ਅੱਠਵਾਂ ਸ਼ਬਦ ਹੈ, ਵਿੱਚ ਇਹ ਸਮਝਣ ਦਾ ਯਤਨ ਕਰ ਰਹੇ ਹਨ ਕਿ ਇਨਸਾਨ ਦੇ ਅੰਦਰ ਜਦੋਂ ਆਤਮਿਕ ਜੀਵਨ ਦੀ ਰੂਹ ਚੱਲ ਪੈਂਦੀ ਹੈ, ਆਤਮਿਕ ਜੀਵਨ ਦੀ ਉਸਨੂੰ ਸਮਝ ਆ ਜਾਂਦੀ ਹੈ, ਜਿਸ ਆਤਮਿਕ ਰੂਹ ਨੂੰ ਅਸੀਂ ਆਤਮਾ, ਰੂਹ, ਗੁਰਬਾਣੀ ਵਿੱਚ ਨਾਮ ਸ਼ਬਦ ਵੀ ਕਿਹਾ ਹੈ, ਇਹ ਸ਼ਬਦ ਜਿਹਦੇ ਅੰਦਰ ਚੱਲ ਪੈਂਦਾ ਹੈ ਜਾਂ ਜਿਸ ਨੂੰ ਮਹਿਸੂਸ ਹੋ ਜਾਂਦਾ ਹੈ, ਉਹਦਾ ਜੀਵਨ ਬਦਲ ਜਾਂਦਾ ਹੈ। ਕਰੇ ਵਖਿਆਨ ਜਾਣੈ ਜੇ ਕੋਈ, ਜੇ ਕੋਈ ਉਸ ਆਤਮਿਕ ਰੂਹ ਨੂੰ ਜਾਣ ਲਵੇ, ਆਤਮਿਕ ਸ਼ਬਦ ਨੂੰ ਜਾਣ ਲਵੇ, ਹਰ ਹਿਰਦੇ ਵਿੱਚ ਵਸਦੀ ਉਹ ਰੱਬੀ ਜੋਤ ਦਾ ਜੋ ਵਾਜਾ ਵੱਜ ਰਿਹਾ, ਜੋ ਬੀਨ ਵੱਜ ਰਹੀ ਹੈ, ਉਸ ਨੂੰ ਜੇ ਕੋਈ ਪਛਾਣ ਲਵੇ, ਕਰਾ ਵਖਿਆਨ ਜਾਣੈ ਜੇ ਕੋਈ, ਉਹ ਫਿਰ ਉਸ ਦੀ ਸਿਫਤ ਸਲਾਹ ਕਰਦਾ ਰਹਿੰਦਾ। ਉਹਦਾ ਮੁਖੋਂ ਨਿਕਲੀ ਸਿਫਤ ਸਲਾਹ ਸੰਸਾਰ ਦੇ ਲਈ ਵਖਿਆਨ, ਕਥਾਵਾਚਕਾ ਜਾਂ ਵਿਚਾਰ ਬਣਦੇ ਹਨ। ਉਹ ਕਿਸੇ ਨਾਲ ਕੋਈ ਰੱਬੀ ਗੱਲਾਂ ਕਰੇ ਤੇ ਸੋਭਦੀਆਂ ਵੀ ਹਨ। ਜਿਸ ਜਿਸ ਨੇ ਆਪ ਉਸ ਧੰਨ ਧੰਨ ਉਹ ਰਾਮ ਬੈਨ ਰਾਮ ਬੈਨ ਬਾਜੈ, ਮਧੁਰ ਮਧੁਰ ਧੁਨੁ ਅਨਹਦ ਗਾਜੈ, ਜਿਸ ਨੇ ਉਹ ਅਨਹਦ ਧੁਨੀ ਸੁਣ ਲਈ, ਆਤਮ ਰੂਹ ਨੂੰ ਮਹਿਸੂਸ ਕਰ ਲਿਆ, ਅਨੁਭਵ ਕਰ ਲਿਆ, ਉਹ ਕੋਈ ਵਿਖਿਆਨ ਕਰੇ ਵੀ ਤੇ ਜੱਚਦਾ ਹੈ, ਉਹਦੀ ਸਿਫਤ ਸਲਾਹ ਵੀ ਸਫਲ ਹੈ ਤੇ ਲੋਕਾਂ ਨੂੰ ਸੁਣਾਣੀ ਤੇ ਕਰਨੀ। ਅੰਮ੍ਰਿਤ ਪੀਵੈ ਸੋਈ, ਕਿਉਂਕਿ ਉਹ ਆਪ ਆਤਮਿਕ ਆਨੰਦ ਰੂਪੀ ਰਸ ਪੀਂਦਾ ਹੈ। ਉਹ ਉਸ ਬੇਗਮਪੁਰਾ ਸ਼ਹਿਰ ਦਾ ਵਾਸੀ ਬਣ ਜਾਂਦਾ ਹੈ। ਉਸ ਦੀ ਉਹ ਅਵਸਥਾ ਬਣ ਜਾਂਦੀ ਹੈ ਜੋ ਗੁਰੂ ਅਮਰਦਾਸ ਜੀ ਦੀ, ਆਨੰਦ ਭਇਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ, ਸਤਿਗੁਰੂ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਿਆਨ ਨੇ ਆਈਆਂ। ਇਹ ਅਵਸਥਾ ਜਿਹਦੇ ਅੰਦਰ ਰਾਗ ਰਾਗਣੀਆਂ ਵਰਗਾ ਆਨੰਦ ਮਹਿਸੂਸ ਹੋਵੇ, ਅਣਹਦ ਧੁਨੀਆਂ ਮਹਿਸੂਸ ਹੋਣ, ਪੰਜ ਸ਼ਬਦ ਦੀ ਵਰਗਾ ਆਨੰਦ ਮੌਜੂਦ ਮਹਿਸੂਸ ਹੋਵੇ, ਅੰਦਰੋਂ ਅੰਦਰਾ ਹਿਰਦਾ ਤ੍ਰਿਪਤ ਹੋ ਜਾਏ, ਸਹਿਜ ਬਣ ਜਾਵੇ, ਤੋ ਐਸਾ ਅੰਮ੍ਰਿਤ ਪੀਂਦਾ ਹੈ। ਜੋਗੀ ਲੋਕ ਸ਼ਰਾਬਾਂ ਪੀਂਦੇ ਸਨ ਤੇ ਉਹ ਭੱਠੀ ਚਾੜ੍ਹਦੇ ਸਨ, ਭਾਂਡੇ ਵਿੱਚ ਲਾਹਣ ਪਾ ਕੇ ਉਬਾਲ ਕੇ ਉਹਦਾ ਅਰਕ ਜਿਹੜਾ ਨਿਕਲਦਾ ਸੀ ਭਾਪ ਰਾਹੀਂ, ਉਹਨੂੰ ਉਹ ਪੀਂਦੇ ਸਨ ਤੇ ਉਹ ਆਪਣੇ ਆਪ ਨੂੰ ਮਸਤ ਸਮਝਦੇ ਸਨ। ਗੁਰੂ ਸਾਹਿਬ ਨੇ ਇੱਥੇ ਉਹਨਾਂ ਨੂੰ ਇੱਕ ਆਪਣੇ ਅੰਦਰ ਅੰਮ੍ਰਿਤ ਪੈਦਾ ਕਰਨ ਦੀ ਜਾਚ ਦੱਸੀ ਵੀ ਭੱਠੀ ਚਾੜ੍ਹੀ ਸਰੀਰ ਦੀ, ਤੇ ਉਹਦੇ ਵਿੱਚ ਗੁੜ ਕਰ ਗਿਆਨ, ਗੁੜ ਦੀ ਥਾਂ ਗਿਆਨ ਪਾਇਆ। ਗੁੜ ਕਰ ਗਿਆਨ ਧਿਆਨ ਕਰ ਧਾਵੈ, ਰੱਬੀ ਧਿਆਨ ਨੂੰ ਧਾਵੇ ਜਾਂ ਉਹ ਜਿਹੜੇ ਲਾਹਣ ਵਿੱਚ ਬਾਕੀ ਮਸਾਲਾ ਪਾਉਂਦੇ ਨੇ, ਸਿਕੜੇ ਵਗੈਰਾ, ਦੂਸਰਾ ਤੀਸਰਾ। ਧਿਆਨ ਕਰ ਧਾਵੇ, ਕਰ ਕਰਨੀ ਕਸ ਪਾਈਐ, ਤੇ ਉੱਚੀ ਕਰਨੀ, ਉੱਚਾ ਆਚਰਨ ਜਿਹੜਾ ਹੈ, ਉੱਚੀ ਕਰਨੀ, ਉਹਦੇ ਵਿੱਚ ਸੱਕ ਪਾਏ ਜਾਂਦੇ ਨੇ। ਭਾਠੀ ਭਵਨ, ਸਰੀਰ ਰੂਪੀ ਭਵਨ ਜਿਹੜਾ ਹੈ, ਇਸ ਨੂੰ ਭੱਠੀ ਬਣਾਉਣਾ ਹੈ, ਸਰੀਰ ਨੂੰ ਭੱਠੀ, ਇਹਦੇ ਵਿੱਚ ਇਹ ਗੁਣ ਪੈਦਾ ਕਰ। ਭਾਠੀ ਭਵਨ ਪ੍ਰੇਮ ਕਾ ਪੋਚਾ, ਤੇ ਰੱਬੀ ਪ੍ਰੇਮ ਦਾ ਪੋਚਾ ਫੇਰਨਾ ਹੈ। ਇਤ ਰਸ ਅਮੀਉ ਚੁਆਈਐ। ਗੁਰੂ ਜੀ ਕਹਿੰਦੇ ਇਸ ਤਰ੍ਹਾਂ ਫਿਰ ਅੰਦਰ ਅੰਮ੍ਰਿਤ ਚੋਂਦਾ ਹੈ। ਤੁਹਾਡੇ ਮਟਕੇ ਵਿੱਚ ਜਾ ਕੇ ਸ਼ਰਾਬ ਚੋਂਦੀ ਹੈ ਨਾ ਭਾਪ ਬਣ ਬਣ ਕੇ, ਤੁਸੀਂ ਪੋਚੇ ਫਿਰਦੇ ਹੋ ਠੰਡੇ ਨਾਲੀ ਉੱਤੇ, ਤੇ ਉਹ ਫਿਰ ਭਾਪ ਜਿਹੜੀ ਉੱਡਦੀ ਹੈ ਉਹ ਪਾਣੀ ਦਾ ਰੂਪ ਬਣ ਕੇ, ਸ਼ਰਾਬ ਬਣ ਕੇ ਦੂਜੇ ਪਾਸੇ ਚੋਂਦੀ ਹੈ, ਤੇ ਤੁਸੀਂ ਉਹ ਪੀ ਕੇ ਸਮਝਦੇ ਹੋ ਕਿ ਅਸੀਂ ਮਸਤ ਹਾਂ, ਅਸੀਂ ਮਸਤਾਨੇ ਹੋ ਗਏ ਹਾਂ। ਪਰ ਨਹੀਂ, ਮੈਂ ਇਹ ਸ਼ਰਾਬ ਨਹੀਂ ਪੀਂਦਾ। ਗੁਰੂ ਨਾਨਕ ਸਾਹਿਬ ਨੇ ਕਿਹਾ, ਮੈਂ ਗੁੜ ਦੀ ਥਾਂ ਤੇ ਗਿਆਨ ਆਪਣੇ ਅੰਦਰ ਪੈਦਾ ਕਰਦਾ ਸਰੀਰ ਰੂਪੀ ਭਵਨ ਦੇ ਵਿੱਚ, ਤੇ ਧਿਆਨ ਜੋੜਦਾ ਹਾਂ ਪ੍ਰਭੂ ਵਿੱਚ, ਤੇ ਮੈਂ ਆਪਣੀ ਕਰਨੀ ਆਚਰਨ ਉੱਚਾ ਰੱਖਦਾ ਹਾਂ, ਤੇ ਪ੍ਰਭੂ ਨਾਲ ਅਤੇ ਪ੍ਰਭੂ ਦੀ ਖਲਕਤ ਨਾਲ ਸਾਰਿਆਂ ਨਾਲ ਪ੍ਰੇਮ ਕਰਦਾ ਹਾਂ। ਇਹ ਜਿਹੜੇ ਗੁਣ ਮੇਰੇ ਅੰਦਰ ਮੈਂ ਧਾਰਨ ਕਰਦਾ ਹਾਂ, ਇਹ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਮੈਂ ਵਿਧੀ ਅਪਣਾਈ ਹੈ, ਇਹਦੇ ਰਾਹੀਂ ਇਤ ਰਸ ਅਮੀ, ਇਸ ਤਰ੍ਹਾਂ ਮੇਰੇ ਅੰਦਰ ਇੱਕ ਰਸ ਚੋਂਦਾ ਹੈ, ਅੰਮ੍ਰਿਤ ਵਰਗਾ ਆਤਮਿਕ ਆਨੰਦ ਦੇਣ ਵਾਲਾ, ਮੈਨੂੰ ਅਮਰ ਕਰਨ ਵਾਲਾ, ਆਤਮਿਕ ਜ਼ਿੰਦਗੀ ਦੇਣ ਵਾਲਾ ਰਸ ਮੇਰੇ ਅੰਦਰ ਚੋਂਦਾ ਹੈ। ਬਸ ਇਹ ਅੰਮ੍ਰਿਤ ਜਿਹੜਾ ਅੰਮ੍ਰਿਤ ਪੀਵੈ ਕੋਈ ਸੋਈ, ਉਹ ਆਦਮੀ ਅੰਮ੍ਰਿਤ ਪੀਂਦਾ ਹੈ ਜਿਹੜਾ ਉਸ ਆਤਮਿਕ ਰੂਹ ਨੂੰ ਮਨੁਭਵ ਅਨੁਭਵ ਕਰ ਲੈਂਦਾ ਹੈ, ਤੇ ਫਿਰ ਉਹ ਉਸ ਨੂੰ ਵਖਾਣਦਾ ਰਹਿੰਦਾ, ਉਹਦੀ ਸਿਫਤ ਸਲਾਹ ਕਰਦਾ ਰਹਿੰਦਾ। ਇਹਦੇ ਲਈ ਜ਼ਰੂਰੀ ਹੈ ਕਿ ਕਰਮ ਕਰਤੂਤ ਬੇਲ ਵਿਸਤਾਰੀ, ਸਾਡੇ ਕਰਮ ਚੰਗੇ ਹੋਣ, ਕਰਮ ਉੱਚੇ ਹੋਣ, ਸਾਡੀ ਕਰਨੀ ਚੰਗੀ ਹੋਵੇ। ਉਹੀ ਗੱਲ ਜਿਹੜੀ ਉਸ ਸ਼ਬਦ ਦੀ ਗੁਰੂ ਨਾਨਕ ਸਾਹਿਬ ਨੇ ਦੱਸੀ, ਕਰਮ ਕਰਤੂਤ ਬੇਲ ਵਿਸਤਾਰੀ। ਤੇ ਜਿਸ ਤਰ੍ਹਾਂ ਬੇਲ ਖਿਲਦੀ ਹੈ, ਫੁੱਲ ਖਿੜਦੇ ਹਨ, ਇਸ ਤਰ੍ਹਾਂ ਗੁਣਾਂ ਰੂਪੀ ਬੇਲ ਖਿੜ ਜਾਏ ਹਿਰਦੇ ਦੀ। RAM ਨਾਮ ਫਲ ਹੁਆ, ਤੇ ਪਰਮਾਤਮਾ ਦੇ ਨਾਮ ਦਾ ਫਲ ਲੱਗ ਜਾਏ ਇਸ ਆਤਮਿਕ ਜੀਵਨ ਨੂੰ। ਤਿਸ ਰੂਪ ਨਾ ਰੇਖ ਅਨਹਦ ਵਾਜੈ, ਉਹ ਜਿਸ ਪ੍ਰਭੂ ਦਾ ਕੋਈ ਰੂਪ ਨਹੀਂ, ਰੇਖ ਨਹੀਂ, ਲੇਕਿਨ ਅਨਹਦ ਉਹਦਾ ਧੁਨ ਅੰਦਰ ਵੱਜ ਰਹੀ ਹੈ, ਅਨਹਦ ਬੰਸਰੀ ਵੱਜ ਰਹੀ ਹੈ, ਜਿਹਨੂੰ ਮੈਂ ਪਹਿਲੇ ਕਹਿ ਚੁੱਕੇ, ਧੰਨ ਧੰਨ ਰਾਮ ਬੈਨ ਬਾਜੈ। ਸ਼ਬਦ ਨਿਰੰਜਨ ਕੀਆ, ਜਿਹੜਾ ਉਹ ਪਰਮਾਤਮਾ ਨੇ ਸਾਡੇ ਅੰਦਰ ਇੱਕ ਸ਼ਬਦ, ਜਿਹੜਾ ਮਾਇਆ ਰਹਿਤ ਸ਼ਬਦ ਸਾਡੇ ਅੰਦਰ ਉਹ ਧੁਨਕਾਰ ਦੇ ਰਿਹਾ ਹੈ, ਹਰ ਸਰੀਰ ਅੰਦਰ ਉਹ ਆਤਮ ਰੂਹ ਦਾ ਸ਼ਬਦ ਵੱਜ ਰਿਹਾ ਹੈ। ਇਸ ਨੂੰ ਨਾਮ ਵੀ ਕਿਹਾ, ਗੁਪਤਾ ਨਾਮ ਵਰਤੈ ਵਿੱਚ ਕਲਯੁਗ, ਘਟ ਘਟ ਹਰ ਭਰਪੂਰ। ਇੱਥੇ ਗੁਪਤਾ ਨਾਮ ਕਿਹਨੂੰ ਕਿਹਾ? ਉਸ ਆਤਮਿਕ ਰੂਹ ਨੂੰ ਜਿਸ ਨੂੰ ਅਸੀਂ ਆਤਮਾ ਕਹਿੰਦੇ ਹਾਂ, ਤੇ ਇਹ ਹੈ ਅੰਸ਼ ਉਸ ਪਰਮਾਤਮਾ ਦੀ, ਉਹ ਜਿਹੜੀ ਅੰਦਰ ਬੈਠੀ ਹੋਈ ਰੱਬੀ ਜੋਤ ਹੈ, ਜੋ ਵੀ ਨਿਰੰਕਾਰ ਹੈ, ਜੋ ਰੂਪ ਰੰਗ ਰੇਖ ਤੋਂ ਰਹਿਤ ਹੈ, ਜਿਵੇਂ ਪ੍ਰਭੂ ਰੂਪ ਰੰਗ ਰੇਖ ਤੋਂ ਰਹਿਤ ਹੈ। ਉਹ ਨਿਰੰਜਨ ਪ੍ਰਭੂ ਦਾ ਸ਼ਬਦ ਜਿਸ ਨੇ ਪਕੜ ਲਿਆ, ਇਹ ਜੋਤ ਜਿਸ ਨੇ ਪਕੜ ਲਈ, ਉਹ ਹੈ ਉਸਦਾ ਵਖਾਨ ਕੀਤਾ ਫਬਦਾ ਹੈ, ਉਹਦਾ ਉਹਦੀ ਸਿਫਤ ਸਲਾਹ ਲਾਭਦਾਇਕ ਹੈ, ਕਿਉਂਕਿ ਉਹ ਅੰਮ੍ਰਿਤ ਪੀਵੈ ਸੋਈ, ਉਹ ਆਤਮਿਕ ਰਸ ਪੀਂਦਾ। ਪਰ ਇਹਦੇ ਲਈ ਉੱਚਾ ਸੁੱਚਾ ਆਚਰਨ ਚਾਹੀਦਾ ਹੈ ਤੇ RAM ਨਾਮ ਦੀ ਲਿਵ ਅੰਦਰ ਲੱਗੀ ਹੋਣੀ ਜ਼ਰੂਰੀ ਹੈ।
ਜਿਨ ਪੀਆ ਸੇ ਮਸਤ ਭਏ, ਤੂਟੇ ਬੰਧਨ ਫਾਹੇ। ਇਹ ਉਹਨਾਂ ਦੀਆਂ ਨਿਸ਼ਾਨੀਆਂ ਨੇ ਬਈ ਜਿਨ੍ਹਾਂ ਦੇ ਅੰਦਰ ਨਾਮ ਪ੍ਰਗਟ ਹੋ ਜਾਂਦਾ ਹੈ, ਉਹਨਾਂ ਦੀ ਨਿਸ਼ਾਨੀ ਇਹ ਹੈ ਕਿ ਉਹਨਾਂ ਦੀ ਕਰਨੀ ਉੱਚੀ ਹੋ ਜਾਂਦੀ ਹੈ, ਉਹਨਾਂ ਦੇ ਰਾਮ ਨਾਮ ਰੂਪੀ ਫਲ ਲੱਗਦੇ ਨੇ, ਉਹ ਰੂਪ ਰੇਖ ਤੋਂ ਰਹਿਤ ਪਰਮਾਤਮਾ ਨੂੰ ਹਰ ਪਾਸੇ ਮਹਿਸੂਸ ਕਰਦੇ ਨੇ। ਔਰ ਇਸ ਪੰਕਤੀ ਕਿ ਜਿਨ ਪੀਆ ਸੇ ਮਸਤ ਭਏ, ਜਿਨ੍ਹਾਂ ਨੇ ਇਹ ਨਾਮ ਰਸ ਪੀਤਾ, ਇਹ ਅੰਮ੍ਰਿਤ ਜਿਨ੍ਹਾਂ ਨੇ ਪੀਤਾ, ਮਸਤ ਭਏ, ਉਹ ਆਨੰਦ ਵਿੱਚ ਆ ਜਾਂਦੇ ਨੇ, ਸਹਿਜ ਅਵਸਥਾ ਵਿੱਚ ਆ ਜਾਂਦੇ ਨੇ। ਟੂਟੇ ਬੰਧਨ ਫਾਹੇ, ਉਹਨਾਂ ਨੂੰ ਮੋਹ ਮਾਇਆ ਦੇ ਬੰਧਨ ਟੁੱਟ ਜਾਂਦੇ ਨੇ, ਵਿਕਾਰਾਂ ਦੇ ਮੋਹ ਮਮਤਾ ਦੇ ਬੰਧਨ ਹੁੰਦੇ ਟੁੱਟ ਜਾਂਦੇ ਨੇ, ਮੋਹ ਮਮਤਾ 'ਚ ਉਲਝਦੇ ਨਹੀਂ। ਉਹ ਫਿਰ ਲਾਲਾਂ ਨੂੰ ਕੁਰਬਾਨ ਹੁੰਦੇ ਦੇਖ ਕੇ ਢਾਹੀ ਨਹੀਂ ਮਾਰਦੇ, ਜੈਕਾਰੇ ਮਾਰਦੇ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵਾਂਗ। ਇਹ ਉਹਨਾਂ ਦੀ ਅਵਸਥਾ ਹੁੰਦੀ ਹੈ। ਫਿਰ ਜੋਤੀ ਜੋਤ ਸਮਾਨੀ ਭੀਤਰ ਤਾਂ ਛੋਡੇ ਮਾਇਆ ਕੇ ਫਾਹੇ। ਜਿਨ੍ਹਾਂ ਦੇ ਅੰਦਰ ਜੋਤੀ ਜੋਤ ਰਲੀ ਸੰਪੂਰਨ ਥੀਆ ਵਾਲੀ ਅਵਸਥਾ ਬਣ ਆਉਂਦੀ ਹੈ, ਇਹ ਆਤਮਿਕ ਜੋਤ ਪਰਮ ਜੋਤ ਸਰਵ ਵਿਆਪਕ ਜੋਤ ਵਿੱਚ ਲੀਨ ਹੋਣ ਲੱਗ ਪੈਂਦੀ ਹੈ। ਜੋਤੀ ਜੋਤ ਸਮਾਨੀ ਸਮਾ ਜਾਂਦੀ ਹੈ ਭੀਤਰ ਹਿਰਦੇ ਵਿੱਚ ਹੀ। ਤਾਂ ਛੋਡੇ ਮਾਇਆ ਕੇ ਲਾਹੇ, ਫਿਰ ਮਾਇਆ ਦੇ ਲਾਂ ਪਿੱਛੇ ਨਹੀਂ ਦੌੜਦਾ ਫਿਰਦਾ, ਫਿਰ ਮਾਇਆ ਦੀ ਭਟਕਣਾ ਮੁੱਕ ਜਾਂਦੀ ਹੈ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰਾ ਮਨ ਮੇਰਾ ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰਾ ਛੁੱਟ ਗਿਆ ਵਿਕਾਰਾਂ ਤੋਂ। ਪੰਕਤੀ ਮੈਨੂੰ ਯਾਦ ਨਹੀਂ ਆ ਰਹੀ ਕਿ ਮੇਰਾ ਮਨ ਵਿਕਾਰਾਂ ਤੋਂ ਛੁੱਟ ਗਿਆ। ਉਪਜਿਓ ਨਿਰਮਲ ਗਿਆਨ, ਮੇਰੇ ਅੰਦਰ ਨਿਰਮਲ ਗਿਆਨ ਉਪਜ ਪਿਆ ਹੈ ਤੇ ਮੇਰਾ ਮਨ ਹੁਣ ਵਿਕਾਰਾਂ ਤੋਂ ਮੁਕਤ ਹੋ ਗਿਆ, ਛੁੱਟ ਗਿਆ ਹੈ ਮਾਇਆ ਦੇ ਬੰਧਨਾਂ ਤੋਂ। ਤੋ ਇਹ ਅਵਸਥਾ ਬਣਦੀ ਹੈ, ਟੂਟੇ ਬੰਧਨ ਫਾਹੇ, ਜੋਤੀ ਜੋਤ ਸਮਾਨੀ ਭੀਤਰ ਤਾਂ ਛੋਡੇ ਮਾਇਆ ਕੇ ਲਾਹੇ। ਜਦੋਂ ਜੋਤੀ ਜੋਤ ਅੰਦਰ ਸਮਾ ਗਈ, ਜੋਤ ਜੋਤ ਨਾਲ ਮਿਲ ਗਈ, ਤਾਂ ਮਾਇਆ ਦੇ ਲਾਹੇ, ਫਿਰ ਬੰਦਾ ਮਾਇਆ ਪਿੱਛੇ ਨਹੀਂ ਭਟਕਦਾ ਫਿਰਦਾ। ਸਰਬ ਜੋਤ ਰੂਪ ਤੇਰਾ ਦੇਖਿਆ, ਸਾਰੇ ਪਾਸੇ ਐਸੇ ਮਹਾਂਪੁਰਖ ਨੇ, ਐਸੇ ਗੁਰਮੁਖ ਨੇ, ਸਰਬ ਜੋਤ ਰੂਪ ਤੇਰਾ ਦੇਖਿਆ, ਸਾਰੇ ਪਾਸੇ ਤੇਰੀ ਜੋਤ ਸਾਰੇ ਵਿੱਚ ਰੁਮਕ ਰਹੀ, ਉਹਨਾਂ ਨੇ ਦੇਖ ਲਈ, ਮਹਿਸੂਸ ਕਰ ਲਈ। ਸਗਲ ਭਵਨ ਤੇਰੀ ਮਾਇਆ, ਫਿਰ ਮਹਿਸੂਸ ਹੁੰਦਾ ਕਿ ਹਰ ਪਾਸੇ ਤੇਰੀ ਹੀ ਮਾਇਆ ਵਰਤ ਰਹੀ ਹੈ, ਤੇਰੀ ਹੀ ਖੇਡ ਹੈ, ਦਿਸਦਾ ਰੂਪ ਮਾਇਆ ਰੂਪੀ ਤੇਰਾ ਹੀ ਹੈ ਔਰ ਇਹਦੇ ਵਿੱਚ ਤੇਰੀ ਜੋਤ ਸਾਰੇ ਵਿੱਚ ਰੁਮਕ ਰਹੀ ਹੈ। ਰਾਰਾ ਰੂਪ ਨਿਰਾਲਮ ਬੈਠਾ, ਰਾਰਾ ਲਫ਼ਜ਼ ਅਸਲ ਰਾੜੈ ਤੋਂ ਬਣਿਆ, ਰਾੜੈ, ਰਾੜ ਹੁੰਦਾ ਲੜਾਈ ਝਗੜਾ। ਇਹ ਜਿਹੜਾ ਸੰਸਾਰ ਮੋਹ ਮਾਇਆ ਦੇ ਝਗੜੇ 'ਚ ਪਿਆ ਹੋਇਆ, ਇਹ ਵੀ ਤੇਰੀ ਖੇਡ ਹੈ ਸਾਰੀ, ਇਸ ਰੂਪ ਵਿੱਚ ਵੀ ਤੂੰ ਹੀ ਹੈ ਤੇ ਤੂੰ ਨਿਰਾਲਮ ਨਿਰਲੇਪ ਹੋ ਕੇ ਇੱਕ ਪਾਸੇ ਬੈਠਾ ਹੋਇਆ ਵੀ ਹੈ। ਤੇਰਾ ਨਿੱਜ ਰੂਪ ਮੋਹ ਮਾਇਆ ਦੇ ਮੁਕਤ ਹੈ, ਨਿਰੰਜਨ ਹੈ, ਪਰ ਤੇਰਾ ਉਹ ਰੂਪ ਜਿਹੜਾ ਸੰਸਾਰ ਵਿੱਚ ਵਿਚਰ ਰਿਹਾ ਜੀਵਨ ਦੇ ਵਿੱਚ, ਉਹ ਇਹ ਸੰਸਾਰੀ ਮੋਹ ਮਾਇਆ ਦੇ ਝਗੜੇ ਵਿੱਚ ਉਲਝਿਆ ਹੋਇਆ, ਇਹ ਵੀ ਤੇਰੀ ਹੀ ਖੇਡ ਹੈ। ਨਦਰ ਕਰੇ ਵਿੱਚ ਛਾਇਆ, ਤੇ ਇਸ ਖੇਡ ਵਿੱਚ ਰਹਿ ਕੇ ਸਾਰਿਆਂ ਦੀ ਤੂੰ ਮਿਹਰ ਦੀ ਨਜ਼ਰ ਸਾਰਿਆਂ ਨੂੰ ਸੰਭਾਲਦਾ ਵੀ ਪਿਆ। ਇਹ ਸਭ ਤੇਰਾ ਹੀ ਰੂਪ ਰੰਗ ਹੈ, ਤੇਰੀ ਛਾਇਆ ਹੈ।
ਬੀਨਾ ਸ਼ਬਦ ਵਜਾਵੈ ਜੋਗੀ। ਜੋਗੀ ਸਿੰਗੀ ਆਦਿ ਹੋਰ ਵੀਣਾ ਵਜਾਉਂਦਾ ਸੀ, ਪਰ ਇਹ ਅਸਲੀ ਜੋਗੀ ਹੈ। ਇਹ ਜੋਗ ਤੋਂ ਮਤਲਬ ਜੋੜ ਹੋ ਜਾਣਾ, ਮੇਲ ਹੋ ਜਾਣਾ। ਇਹ ਹੈ ਰੱਬ ਦਾ ਸੱਚਾ ਮੇਲ ਪ੍ਰਾਪਤ ਕੀਤਾ ਹੋਇਆ ਜੋਗੀ, ਅਸਲ ਜੋਗੀ। ਇਹ ਬੀਨਾ ਕਿਹੜੀ? ਬੀਨਾ ਸ਼ਬਦ ਵਜਾਵੈ ਜੋਗੀ। ਉਹਦੇ ਅੰਦਰ ਰੱਬੀ ਸ਼ਬਦ ਦੀ ਬੀਨ ਵੱਜਦੀ ਹੈ, ਰੱਬੀ ਨਾਮ ਦੀ ਰੂਹ ਨੂੰ ਪਕੜ ਲੈਂਦਾ ਹੈ। ਨਿਤ ਨਾਮ ਤੋਂ ਭਾਵ ਹੈ ਹੋਂਦ, ਪ੍ਰਭੂ ਦੀ ਹਸਤੀ, ਉਹਦੀ ਐਗਜ਼ਿਸਟੈਂਸ, ਉਹ ਪਰਮਾਤਮਾ ਦੀ ਜਿਹੜੀ ਹਰ ਇੱਕ ਦੇ ਅੰਦਰ ਜੋਤ ਮੌਜੂਦ ਹੈ, ਉਹਦੀ ਜਿਹੜੀ ਹੋਂਦ ਹੈ, ਉਹ ਉਸ ਨੂੰ ਮਹਿਸੂਸ ਹੋ ਜਾਂਦੀ ਹੈ। ਉਸ ਹੋਂਦ ਨੂੰ ਮਹਿਸੂਸ ਕਰਨ ਦੇ ਕਾਰਨ ਉਸ ਨੂੰ ਬਾਹਰਲਾ ਸੰਸਾਰ ਸਾਰਾ, ਆਪਣਾ ਸਰੀਰ ਸਭ ਨਾਸ਼ਵਾਨ ਲੱਗਦੇ ਨੇ। ਇਸ ਵਾਸਤੇ ਇੱਧਰੋਂ ਉਹ ਮੁਕਤ ਹੋ ਜਾਂਦਾ ਹੈ, ਕੋਈ ਮੋਹ ਮਾਇਆ ਲੋਭ ਲਾਲਚ ਨਹੀਂ ਰਹਿੰਦਾ। ਉਹ ਬੀਨਾ ਸ਼ਬਦ ਵਜਾਵੈ ਜੋਗੀ। ਇਹ ਹੈ ਅਸਲੀ ਜੋਗੀ ਜਿਹੜਾ ਉਹ ਅੰਦਰਲੇ ਸ਼ਬਦ ਦੀ ਬੀਨ ਵਜਾਉਂਦਾ ਹੈ, ਭਾਵ ਉਸ ਸ਼ਬਦ ਨਾਲ ਜੁੜਦਾ ਹੈ। ਦਰਸ਼ਨ ਰੂਪ ਅਪਾਰਾ, ਉਸ ਅਪਾਰ ਪ੍ਰਭੂ ਦੇ, ਜਿਹਦਾ ਕੋਈ ਅਰਲਾ ਪਰਲਾ ਬੰਨਾ ਨਹੀਂ ਨਿਰੰਕਾਰ ਦਾ, ਉਸ ਦੇ ਦਰਸ਼ਨ ਵਿੱਚ ਉਹ ਸਮਾ ਜਾਂਦਾ, ਉਹ ਉਹ ਦਰਸ਼ਨ ਮਹਿਸੂਸ ਕਰਨ ਲੱਗ ਪੈਂਦਾ। ਸ਼ਬਦ ਅਨਾਹਦ ਸੋ ਸ਼ਹਿ ਰਾਤਾ, ਉਹ ਸੱਚੇ ਖਸਮ ਪਰਮਾਤਮਾ ਦੇ ਸ਼ਬਦ ਵਿੱਚ ਰੰਗਿਆ ਜਾਂਦਾ, ਜਿਹੜਾ ਅਨਹਦ ਇੱਕ ਰਸ, ਜਿਹੜਾ ਸ਼ਬਦ ਹਰ ਇੱਕ ਦੇ ਅੰਦਰ ਮੌਜੂਦ ਹੈ, ਉਹ ਉਹਦੇ ਵਿੱਚ ਰੰਗਿਆ ਜਾਂਦਾ। ਨਾਨਕ ਕਹੈ ਵਿਚਾਰਾ, ਗੁਰੂ ਸਾਹਿਬ ਨੇ, ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਮੈਂ ਵਿਚਾਰਾ ਨਾਨਕ ਇਹ ਵਿਚਾਰ ਕਰਦਾ ਕਿ ਐਸਾ ਸੱਚਾ ਜੋਗੀ ਬੰਦਾ ਜਿਹਦਾ ਇਸ ਤਰ੍ਹਾਂ ਰੱਬ ਨਾਲ ਜੋਗ ਹੋ ਜਾਂਦਾ ਹੈ, ਉਹ ਉਸ ਅਨਹਦ ਰੂਹ, ਰੱਬੀ ਸ਼ਬਦ ਰੂਪੀ, ਰੱਬੀ ਆਤਮਾ ਰੂਪੀ ਰੂਹ ਨਾਲ ਜੁੜ ਜਾਂਦਾ ਹੈ ਤੇ ਉਹ ਹੈ ਸੱਚੀ ਆਨੰਦਮਈ ਅਵਸਥਾ। ਤੋ ਇਸ ਸ਼ਬਦ ਦੇ ਰਾਹੀਂ ਸਾਨੂੰ ਇਹ ਨਹੀਂ ਹੈ ਵੀ ਪਾਠ ਕਰੀ ਜਾਓ, ਪਾਠ ਕਰੀ ਜਾਓ ਤੇ ਉਹਦਾ ਕੀ ਲਾਭ ਹੋਇਆ ਨਹੀਂ, ਜੀਵਨ ਦਾ ਮਿਆਰ ਉੱਥੇ ਦਾ ਉੱਥੇ ਹੀ ਹੈ, ਸਾਡੀ ਸੁਰਤੀ ਕੋਈ ਘਟੀ ਨਹੀਂ ਗਈ, ਕੋਈ ਜੀਵਨ ਕੋਈ ਤਬਦੀਲੀ ਨਹੀਂ ਆਈ, ਕੋਈ ਵਿਕਾਰਾਂ ਤੋਂ ਮੁਕਤ ਨਹੀਂ ਹੋਏ, ਲੋਭ ਲਾਲਚ ਤੋਂ ਮੁਕਤ ਨਹੀਂ ਹੋਏ, ਈਰਖਾ ਦਵੈਖ ਸਾਡੇ ਅੰਦਰ ਕੁੱਟ-ਕੁੱਟ ਕੇ ਭਰੀ ਰਹੀ, ਤਾਂ ਅਸੀਂ ਬਾਣੀ ਦੇ ਪਾਠ ਵੀ ਕਰੀ ਜਾ ਰਹੇ ਹਾਂ, ਕੀਰਤਨ ਵੀ ਕਰੀ ਜਾ ਰਹੇ ਹਾਂ, ਰੱਜ ਰੱਜ ਕੇ ਭੇਟਾਂ ਲਈ ਜਾ ਰਹੇ ਹਾਂ, ਲੋਭ ਲਾਲਚ ਨਾਲ ਭਰੇ ਹੋਏ ਹਾਂ। ਇਹਦਾ ਮਤਲਬ ਹੈ ਨਹੀਂ, ਸਾਡਾ ਅਜੇ ਯੋਗ ਨਹੀਂ ਹੋਇਆ, ਅਸੀਂ ਯੋਗੀ ਨਹੀਂ ਬਣੇ, ਮਿਲਾਪ ਨਹੀਂ ਹੋਇਆ। ਇਹ ਮਿਲਾਪ ਦੀ ਅਵਸਥਾ ਇਸ ਸ਼ਬਦ ਦੱਸ ਰਹੇ ਨੇ ਕਿ ਜਦੋਂ ਰੱਬੀ ਮਿਲਾਪ ਹੁੰਦਾ ਹੈ, ਰੱਬੀ ਆਤਮ ਰੂਹ ਨੂੰ ਜਦੋਂ ਬੰਦਾ ਅਨੁਭਵ ਕਰਦਾ ਹੈ, ਜੀਵਨ 'ਚ ਤਬਦੀਲੀ ਆਉਣੀ ਚਾਹੀਦੀ ਹੈ। ਇਹ ਉੱਚੀ ਸੁੱਚੀ ਇਨਸਾਨ ਦੀ ਕਰਨੀ, ਆਚਰਨ ਸਭ ਕੁਝ ਹੋਣਾ ਚਾਹੀਦਾ ਹੈ। ਲੋਭ ਲਾਲਚ ਤੋਂ ਮੁਕਤ, ਤ੍ਰਿਸ਼ਨਾ ਤੋਂ ਮੁਕਤ ਹੋ ਜਾਣਾ ਇਹ ਜ਼ਰੂਰੀ ਹੈ। ਇਹ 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 ਇਸ ਚੀਜ਼ ਦੀ ਨਿਸ਼ਾਨੀ ਹੈ ਕਿ ਇਹ ਬੰਦਾ ਸਹੀ ਮਾਇਨੇ ਵਿੱਚ ਬਾਣੀ ਦਾ ਲਾਭ ਇਸ ਨੂੰ ਮਿਲਿਆ, ਇਸ ਨੇ ਗੁਰੂ ਦੀ ਮੱਤ ਨੂੰ ਵਾਕਿਆ ਧਾਰਨ ਕੀਤਾ। ਤੇ ਜੇ ਤਬਦੀਲੀ ਨਹੀਂ ਹੁੰਦੀ ਪਈਆਂ ਤੇ ਜੋ ਕੁਝ ਵੀ ਅਸੀਂ ਕਰੀ ਜਾ ਰਹੇ ਹਾਂ ਉਹ ਸਭ ਕਰਮ ਕਾਂਡ ਹੀ ਹੈ। ਉਹਦੇ ਭਾਵੇਂ ਪੂਜਾ ਪਾਠ ਵੀ ਸ਼ਾਮਲ ਹੋਣ, ਸਭ ਕੁਝ ਕਰਮ ਕਾਂਡ ਹੀ ਬਣ ਜਾਂਦਾ ਹੈ। ਇਸੇ ਕਿਸਮ ਦੇ ਪਾਠਾਂ ਵਾਸਤੇ, ਇਸ ਕਿਸਮ ਦੀ ਪੂਜਾ ਸਿਮਰਨ ਵਾਸਤੇ ਗੁਰਬਾਣੀ 'ਚ ਬੜੇ ਸ਼ਬਦ ਐਸੇ ਨੇ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਵਲ ਭੁਯੰਗਮ ਸਾਧੇ, ਪੰਜ ਜਨਾਂ ਸੁ ਸੰਗ ਨਾ ਛੁਟਕਿਓ ਅਧਿਕ ਓਹੰਗ ਬੁੱਧ ਬਾਧੇ।
ਜਾਂ ਪੜ ਪੜ ਗੱਡੀ ਲਦੀਏ, ਪੜ ਪੜ ਭਰੀਏ ਸਾਥ, ਪੜ ਪੜ ਬੇੜੀ ਪਾਈਏ, ਪੜ ਪੜ ਗੱਡੀਏ ਖਾਤ। ਪੂਰੇ ਸ਼ਲੋਕ ਦੇ ਵਿੱਚ ਤੁਸੀਂ ਦੇਖੋ, ਗੁਰੂ ਸਾਹਿਬ ਸਮਝਾ ਰਹੇ ਨੇ ਕਿ ਜਿੰਨਾ ਮਰਜ਼ੀ ਪੜ੍ਹੀ ਜਾਓ, ਸਾਰੀ ਜ਼ਿੰਦਗੀ ਪੜ੍ਹਦਿਆਂ ਲੰਘ ਜਾਏ, ਸਾਰੇ ਸਵਾਸ ਹੀ ਪੜ੍ਹਦਿਆਂ ਲੰਘ ਜਾਣ, ਪਰ ਲੇਖੇ ਇੱਕ ਗੱਲ ਪੈਣੀ ਹੈ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਝਖਣਾ ਚਾਖ। ਬਾਕੀ ਸਭ ਹਉਮੈ ਦੀ ਝੱਖਾਂ ਹੀ ਬਣ ਜਾਣਗੀਆਂ। ਜੇ ਇਹ ਇੱਕ ਗੱਲ ਕਿਹੜੀ ਬਈ, ਇਹ ਸਮਝ ਨਹੀਂ ਆਈ, ਉਸ ਅਨਹਦ ਸ਼ਬਦ ਨੂੰ ਅਸੀਂ ਨਹੀਂ ਪਹੁੰਚ ਸਕੇ, ਉਸ ਆਤਮਿਕ ਰੂਹ ਨੂੰ ਮਹਿਸੂਸ ਨਹੀਂ ਕਰ ਸਕੇ। ਤੇ ਜਿਸ ਤਰ੍ਹਾਂ ਅੱਜ ਕਈ ਕਹਿੰਦੇ ਨੇ ਜੀ, ਰੱਬ ਰੂਬ ਕੋਈ ਚੀਜ਼ ਨਹੀਂ ਹੁੰਦੀ ਜੀ, ਰੂਹ ਰੂਹ ਕੁਛ ਨਹੀਂ ਹੁੰਦੀ ਜੀ, ਪੰਜ ਤੱਤ ਕਿਸੇ ਵਿਧੀ ਨਾਲ ਜੁੜਦੇ ਨੇ ਤੇ ਉਹਨਾਂ 'ਚ ਇੱਕ ਐਨਰਜੀ ਪੈਦਾ ਹੋ ਜਾਂਦੀ ਹੈ, ਉਹਦੇ ਨਾਲ ਸਿਰ ਤੁਰਦਾ ਰਹਿੰਦਾ ਹੈ। ਜਦੋਂ ਐਨਰਜੀ ਵੇਸਟ ਹੋਈ, ਬੰਦਾ ਮਰ ਜਾਂਦਾ ਜੀ, ਕੋਈ ਮਾਰਨ ਵਾਲਾ, ਕੋਈ ਪੈਦਾ ਕਰਨ ਵਾਲਾ ਨਹੀਂ। ਇਹੋ ਜਿਹੀ ਗੱਲਾਂ ਕਰਨ ਵਾਲੇ ਬੰਦੇ, ਉਹਨਾਂ ਨੇ ਇਹ ਰੂਹ ਨਹੀਂ ਪਕੜੀ ਹੁੰਦੀ। ਜਿਹੜੇ ਇਹ ਰੂਹ ਪਕੜ ਲੈਂਦੇ ਨਾ, ਫਿਰ ਉਹਨਾਂ ਨੂੰ ਸਿਵਾਏ ਇਸ ਦੇ ਕੁਝ ਦਿਸਦਾ ਹੀ ਨਹੀਂ। ਉਹਨਾਂ ਨੂੰ ਵੀ ਦਿਸਦਾ ਵੀ ਤੁਰਦਾ ਫਿਰਦਾ ਵੀ ਹਰ ਸਰੀਰ ਵਿੱਚ ਉਹ ਪਰਮਾਤਮਾ ਆਪ ਹੀ ਹੈ, ਇਹਨੂੰ ਤੋਰਨ ਵਾਲੀ ਅੰਦਰਲੀ ਸ਼ਕਤੀ ਵੀ ਉਹ ਆਪ ਹੀ ਹੈ। ਉਹ ਨਿਰੰਕਾਰ ਤੇ ਆਕਾਰ, ਸਰਗੁਣ ਨਿਰਗੁਣ ਦੋ ਮਿਲ ਏਕੈ ਕੀਨੋ ਠਾਉ। ਇਹ ਉਹਨਾਂ ਨੂੰ ਦਿਸਦਾ ਕਿ ਦੋ ਦੋਵੇਂ ਮਿਲੇ ਹੋਏ ਨੇ, ਸਰਗੁਣ ਤੇ ਨਿਰਗੁਣ ਰੂਪ, ਦੋਵੇਂ ਰੂਪ ਉਸੇ ਦੇ ਨੇ। ਉਹਨਾਂ ਨੂੰ ਫਿਰ ਇਦਾਂ ਦੇ ਦਰਸ਼ਨ ਉਹ ਕਰਦੇ ਨੇ, ਤਾਂ ਉਹ ਕਹਿੰਦੇ ਨੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।